ਭੋਆ ਹਲਕੇ ਤੋਂ ਕਾਂਗਰਸੀ ਵਿਧਾਇਕ ਜੋਗਿੰਦਰਪਾਲ ਦੀ ਸ਼ਰੇਆਮ ਗੁੰਡਾਗਰਦੀ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜੋ ਕਿ ਅੱਜ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਵਿਧਾਇਕ ਇੱਕ ਜਾਗਰਣ 'ਚ ਨਜ਼ਰ ਆ ਰਹੇ ਨੇ। ਇਸੇ ਦੌਰਾਨ ਇੱਕ ਲੜਕੇ ਨੇ ਕਾਂਗਰਸੀ ਵਿਧਾਇਕ ਤੋਂ ਇੱਕ ਸਵਾਲ ਪੁੱਛਿਆ, ਜਿਸ ਤੇ ਭੜਕੇ ਜੋਗਿੰਦਰਪਾਲ ਨੇ ਉਸ ਤੇ ਥੱਪੜ ਜੜ ਦਿੱਤਾ। ਇਹ ਥੱਪੜ ਇਕੱਲੇ ਕਾਂਗਰਸੀ ਵਿਧਾਇਕ ਨੇ ਨਹੀਂ, ਬਲਕਿ ਉਸ ਦੇ ਨਾਲ ਖੜੇ ਸਿਕਿਉਰਿਟੀ ਗਾਰਡ ਨੇ ਵੀ ਜੜ ਦਿੱਤੇ। ਉਸ ਤੋਂ ਅੱਗੇ ਦੀ ਵੀਡੀਓ ਦੇਖੋ ਤੁਸੀਂ ਆਪ ਹੀ। ਭੋਆ ਹਲਕੇ ਤੋਂ ਕਾਂਗਰਸੀ ਵਿਧਾਇਕ ਜੋਗਿੰਦਰਪਾਲ ਦੀ ਸ਼ਰੇਆਮ ਗੁੰਡਾਗਰਦੀ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜੋ ਕਿ ਅੱਜ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਵਿਧਾਇਕ ਇੱਕ ਜਾਗਰਣ 'ਚ ਨਜ਼ਰ ਆ ਰਹੇ ਨੇ। ਇਸੇ ਦੌਰਾਨ ਇੱਕ ਲੜਕੇ ਨੇ ਕਾਂਗਰਸੀ ਵਿਧਾਇਕ ਤੋਂ ਇੱਕ ਸਵਾਲ ਪੁੱਛਿਆ, ਜਿਸ ਤੇ ਭੜਕੇ ਜੋਗਿੰਦਰਪਾਲ ਨੇ ਉਸ ਤੇ ਥੱਪੜ ਜੜ ਦਿੱਤਾ। ਇਹ ਥੱਪੜ ਇਕੱਲੇ ਕਾਂਗਰਸੀ ਵਿਧਾਇਕ ਨੇ ਨਹੀਂ, ਬਲਕਿ ਉਸ ਦੇ ਨਾਲ ਖੜੇ ਸਿਕਿਉਰਿਟੀ ਗਾਰਡ ਨੇ ਵੀ ਜੜ ਦਿੱਤੇ। ਉਸ ਤੋਂ ਅੱਗੇ ਦੀ ਵੀਡੀਓ ਦੇਖੋ ਤੁਸੀਂ ਆਪ ਹੀ। ਭੋਆ ਹਲਕੇ ਤੋਂ ਕਾਂਗਰਸੀ ਵਿਧਾਇਕ ਜੋਗਿੰਦਰਪਾਲ ਦੀ ਸ਼ਰੇਆਮ ਗੁੰਡਾਗਰਦੀ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜੋ ਕਿ ਅੱਜ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਵਿਧਾਇਕ ਇੱਕ ਜਾਗਰਣ 'ਚ ਨਜ਼ਰ ਆ ਰਹੇ ਨੇ। ਇਸੇ ਦੌਰਾਨ ਇੱਕ ਲੜਕੇ ਨੇ ਕਾਂਗਰਸੀ ਵਿਧਾਇਕ ਤੋਂ ਇੱਕ ਸਵਾਲ ਪੁੱਛਿਆ, ਜਿਸ ਤੇ ਭੜਕੇ ਜੋਗਿੰਦਰਪਾਲ ਨੇ ਉਸ ਤੇ ਥੱਪੜ ਜੜ ਦਿੱਤਾ। ਇਹ ਥੱਪੜ ਇਕੱਲੇ ਕਾਂਗਰਸੀ ਵਿਧਾਇਕ ਨੇ ਨਹੀਂ, ਬਲਕਿ ਉਸ ਦੇ ਨਾਲ ਖੜੇ ਸਿਕਿਉਰਿਟੀ ਗਾਰਡ ਨੇ ਵੀ ਜੜ ਦਿੱਤੇ। ਉਸ ਤੋਂ ਅੱਗੇ ਦੀ ਵੀਡੀਓ ਦੇਖੋ ਤੁਸੀਂ ਆਪ ਹੀ।